ਲਓ ਵੀ ਸੱਜਣੋ, ਅੱਜ ਫੇਰ ਤੁਹਾਡੇ ਵਾਸਤੇ ਇੱਕ ਗਰਮੀਆਂ ਦਾ ਤੋਹਫਾ ਹੀ ਲੈ ਕੇ ਆਏ ਆ। ਜਿਹੜੇ ਵੀ ਭਰਾ ਕਹਿੰਦੇ ਆ ਕਿ ਗਰਮੀ ਵੀ ਘੱਟ ਮਨਾਵੇ, ਇਹੋ ਜਿਹੀ ਬੈੜ ਸਾਨੂੰ ਭਾਲ ਕੇ ਦਿਓ ਤੇ ਦੁੱਧ ਵੀ ਮੱਝ ਵਰਗਾ ਹੋਵੇ, ਸਾਰੀਆਂ ਡਿਮਾਂਡਾਂ ਤੁਹਾਡੀਆਂ ਪੂਰੀਆਂ ਕਰ ਦੇਣੀਆਂ ਅੱਜ ਤੇ ਰੇਟ ਵੀ ਬਿਲਕੁਲ ਜਾਇਜ਼ ਦੀ ਦੇ ਦੇਣੀ ਆਪਾਂ ਬੈੜ। ਦੂਜੇ ਸੂਏ ਨੂੰ ਇਹ ਗੱਭਣ ਆ, ਤਿੰਨ ਚਾਰ ਦਿਨ ਰਹਿ ਗਏ ਸੂਣ ਦੇ ਵਿੱਚ ਤੇ ਦੇਖ ਸਕਦੇ ਹੋ ਤੁਸੀਂ ਕੱਦ ਕਾਠ ਵੀ ਚੰਗਾ ਗਾ ਤੇ ਦੁੱਧ ਵੀ ਵਧੀਆ। ਪਹਿਲੇ ਸੂਏ ਮਾਲਕ ਕਹਿੰਦੇ ਵੀ ਤੇਰਾਂ ਚੌਦਾਂ ਕਿਲੋ ਦੁੱਧ ਚੋਇਆ ਸੀ ਤੇ ਜਿਹੜਾ ਆਪਾਂ ਵੀ ਇਹ ਗੱਭਣ ਲਿਆਂਦੀ ਸੀ ਕਿ ਛੇ ਸੱਤ ਕਿਲੋ ਦੁੱਧ ਆਪਣੇ ਕੋਲੇ ਵੀ ਆ ਕੇ ਦਿੱਤਾ ਤੇ ਹੁਣ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਇਹ ਤੇ ਸੂ ਪੈਣਾ ਗਾ। ਦਿਨ ਇਹਦੇ ਅਠਾਈ ਤਰੀਕ ਨੂੰ ਦਿਨ ਪੂਰੇ ਹੋ ਜਾਣੇ ਆ। ਪਿੰਡ ਜਲਾਲ ਤੇ ਜ਼ਿਲ੍ਹਾ ਬਠਿੰਡਾ, ਮੋਬਾਈਲ ਨੰਬਰ ਆਪਣਾ ਪਚਾਨਵੇਂ ਨੌ ਸੌ ਬਾਈ ਚੁਹੱਤਰ ਛੇ ਚੁਰਾਨਵੇਂ। ਜਿਹੜੇ ਵੀ ਭਰਾ ਨੂੰ ਇਹ ਬੈੜ ਪਸੰਦ ਹੋਵੇ ਆਪਾਂ ਨੂੰ ਕਾਲ ਕਰਕੇ ਲਿਜਾ ਸਕਦਾ। ਤੇ ਰੇਟ ਹੈ ਜਿਹੜਾ ਆਪਾਂ ਸਿਰਫ ਪੰਤਾਲੀ ਹਜ਼ਾਰ ਰੁਪਈਆ ਰੱਖਿਆ ਤੇ ਵਿੱਚੋਂ ਮਾਣ ਤਾਣ ਜ਼ਰੂਰ ਕਰਾਂਗੇ। ਗਰਮੀਆਂ ਦਾ ਇੱਕ ਇਹ ਤੋਹਫਾ ਹੀ ਆ, ਜਿਵੇਂ ਮਰਜ਼ੀ ਤੁਸੀਂ ਨਵਾਉਣ ਦੀ ਲੋੜ ਨਹੀਂ ਤੁਹਾਨੂੰ, ਜਿੱਥੇ ਮਰਜ਼ੀ ਖੜੀ ਰਹੇ, ਕੋਈ ਪਹਾਰੇ ਲਾਉਣ ਦੀ ਲੋੜ ਨਹੀਂ, ਗਰਮੀ ਨਹੀਂ ਮਨਾਉਂਦੀ ਤੇ ਦੁੱਧ ਵੀ ਮੱਝ ਵਰਗਾ। ਕਰੋ ਚੈੱਕ।